ਲੋ ਬਈ ਦੋਸਤੋ, ਪਹੁੰਚੇ ਆ ਸੱਤੋਵਾਲ ਢੇਰੀ। ਇਹ ਚੂੜਾਲ ਤੇ ਸੱਤੋਵਾਲ ਦੇ ਵਿਚਕਾਰ ਪੈਂਦੀ ਜ਼ਮੀਨ ਜਿਹੜੀ ਬਾਈ Amar Singh Chamkila ਦੀ ਜ਼ਮੀਨ ਆ, ਉੱਥੇ ਤੁਹਾਨੂੰ ਲੈ ਕੇ ਚੱਲਾਂਗੇ ਹੁਣ। ਬੇਸ਼ੱਕ ਉਹ ਜ਼ਮੀਨ ਬਾਈ ਅਮਰ ਸਿੰਘ ਚਮਕੀਲੇ ਦੀ ਮੌਤ ਤੋਂ ਬਾਅਦ ਪਰਿਵਾਰ ਵੱਲੋਂ ਵੇਚ ਦਿੱਤੀ ਗਈ, ਪਰ ਅੱਜ ਵੀ ਜਿਹੜਾ ਇਹ ਡੇਰਾ ਆ ਬਾਈ ਅਮਰ ਸਿੰਘ ਚਮਕੀਲੇ ਦੇ ਨਾਂ ਨਾਲ ਹੀ ਵੱਜਦਾ ਆ। ਸਾਡੇ ਨਾਲ ਹੁਣ ਬਾਈ ਨੌਧ ਸਿੰਘ ਜੀ ਆ, ਜਿਹੜੇ ਬੁਕਿੰਗ ਕਲਰਕ ਰਹੇ ਬਾਈ ਅਮਰ ਸਿੰਘ ਚਮਕੀਲਾ ਦੇ, ਤੇ ਇਹਨਾਂ ਵੱਲੋਂ ਹੀ ਜਿਹੜੀਆਂ ਇਹ ਰਜਿਸਟਰੀਆਂ ਕਰਵਾਈਆਂ ਗਈਆਂ ਜਗ੍ਹਾ ਦੀਆਂ। ਇੱਕ ਵਾਰੀ ਵੀ ਬਾਈ ਚਮਕੀਲਾ ਇਸ ਜਗ੍ਹਾ ਤੇ ਨਹੀਂ ਸੀ ਆਏ, ਇਹਨਾਂ ਨੇ ਹੀ ਰਜਿਸਟਰੀਆਂ ਕਰਵਾਈਆਂ ਸਾਰੀਆਂ। ਮੈਂ ਚਾਹਾਂਗਾ ਕਿ ਭਾਜੀ ਦੱਸੋ ਕਿ ਕਿਵੇਂ ਹੋਈਆਂ ਰਜਿਸਟਰੀਆਂ ਸਾਰੀਆਂ ਇਹ?
ਇਹ ਇਕੱਲੇ ਇਕੱਲੇ ਕਿੱਲੇ ਦੀ ਹੁੰਦੀ ਰਹੀ ਹੈ ਜੀ ਰਜਿਸਟਰੀ।
ਠੀਕ ਆ।
ਮੈਨੂੰ ਪੈਸੇ ਦੇ ਜਾਂਦਾ ਸੀ, ਮੈਂ ਉਹਦੇ ਨੂੰ ਰਜਿਸਟਰੀ ਕਰਾ ਕੇ ਦੇ ਦਿੰਦਾ ਸੀ ਵੀ ਆਹ ਲਓ ਭਾਜੀ ਕਰਾਤੀ।
ਠੀਕ ਆ। ਠੀਕ ਆ। ਬਾਈ ਚਮਕੀਲਾ ਨਹੀਂ ਆਇਆ ਇੱਕ ਵਾਰੀ?
ਨਾ ਨਾ, ਬਹੁਤ ਘੱਟ। ਉਹ ਆ ਜਾਂਦਾ ਸੀ ਗੇੜਾ ਫੇੜਾ ਮਾਰਨ।
ਰਜਿਸਟਰੀ ਵੇਲੇ?
ਰਜਿਸਟਰੀ ਵੇਲੇ ਨਹੀਂ ਆਇਆ ਸੀ ਕਦੇ।
ਇਹ ਰਜਿਸਟਰੀ ਕਿਹਦੇ ਕਿਹਦੇ ਨਾਂ ਤੇ ਹੋਈ ਸੀਗੀ ਇਹ?
ਉਹਦੇ ਨਾਂ ਤੇ ਹੋਈ ਸੀ ਜਾਂ ਗੁਰਮੇਲ ਕੌਰ ਤੇ।
ਠੀਕ ਆ।
ਜਾਂ ਆਪਣਾ ਅਮਰਜੋਤ ਦੇ ਨਾਂ ਤੇ ਵੀ ਹੋਈ ਥੋੜੀ ਜੀ।
ਠੀਕ ਹੈ। ਠੀਕ ਆ।
ਬਾਕੀ ਚਮਕੀਲੇ ਦੇ ਨਾਂ।
ਬਾਕੀ ਬਾਈ ਚਮਕੀਲੇ ਦੇ ਨਾਂ।
ਹਾਂਜੀ।
ਕਿੰਨੀ ਜ਼ਮੀਨ ਸੀਗੀ ਇਹ?
ਦਸ ਕਿੱਲੇ।
ਦਸ ਕਿੱਲੇ ਜ਼ਮੀਨ ਸੀਗੀ।
ਹਾਂਜੀ ਹਾਂਜੀ।
ਸੋ ਮਿੱਤਰੋ, ਹੁਣ ਆਪਾਂ ਪਹੁੰਚਦੇ ਹਾਂ ਉਸ ਜਗ੍ਹਾ ਦੇ ਉੱਤੇ ਜਿੱਥੇ ਡੇਰਾ ਸੀ ਬਾਈ ਚਮਕੀਲੇ ਦਾ। ਜ਼ਮੀਨ ਵਿਕਣ ਦੇ ਬਾਅਦ ਵੀ ਇਹ ਡੇਰਾ ਬਾਈ ਚਮਕੀਲੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਪਹੁੰਚਦੇ ਹਾਂ ਉਸ ਜਗ੍ਹਾ ਤੇ ਤੇ ਦਰਸ਼ਨ ਕਰਦੇ ਹਾਂ, ਬਾਈ ਚਮਕੀਲੇ ਦੀਆਂ ਯਾਦਾਂ ਨੂੰ ਤਾਜ਼ੀਆਂ ਕਰਦੇ ਹਾਂ। ਲਓ ਵੀ ਮਿੱਤਰੋ, ਤੁਹਾਨੂੰ ਦਿਖਾ ਰਹੇ ਹਾਂ ਬਾਈ ਚਮਕੀਲੇ ਦੀ ਜ਼ਮੀਨ। ਆ ਸਾਰਾ ਜਿਹੜਾ ਡੇਰਾ ਆ ਬਾਈ ਚਮਕੀਲੇ ਦੇ ਡੇਰੇ ਦੇ ਨਾਂ ਨਾਲ ਹੀ ਜਾਣਿਆ ਜਾਂਦਾ। ਬੇਸ਼ੱਕ ਇਹ ਜ਼ਮੀਨ ਬਾਈ ਚਮਕੀਲੇ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਵੇਚ ਦਿੱਤੀ ਗਈ, ਪਰ ਅੱਜ ਵੀ ਇਹ ਡੇਰਾ ਜਿਹੜਾ ਆ ਬਾਈ ਚਮਕੀਲੇ ਦੇ ਡੇਰੇ ਦੇ ਨਾਂ ਨਾਲ ਹੀ ਜਾਣਿਆ ਜਾਂਦਾ। ਅੱਜ ਪਹੁੰਚੇ ਆ ਸੱਤੋਵਾਲ ਢੇਰੀ ਤੇ ਦਿਖਾ ਰਹੇ ਆ ਬਾਈ ਅਮਰ ਸਿੰਘ ਚਮਕੀਲੇ ਦੀ ਉਹ ਜ਼ਮੀਨ ਜਿੱਥੇ ਬਾਈ ਚਮਕੀਲੇ ਨੇ ਜਿਹੜਾ ਆਪਣੀ ਮਿਹਨਤ ਦੇ ਨਾਲ ਇਹ ਜ਼ਮੀਨ ਖਰੀਦੀ ਸੀਗੀ। ਆ ਜਿਹੜਾ ਡੇਰਾ ਬਣਿਆ ਆ, ਇਹ ਬਾਈ ਚਮਕੀਲੇ ਦੀ ਜ਼ਮੀਨ ਦੇ ਵਿੱਚ ਹੀ ਬਣਿਆ ਡੇਰਾ ਆ। ਆ ਦੇਖੋ, ਆ ਤੁਹਾਨੂੰ ਦਿਖਾ ਰਹੇ ਆ, ਇਹ ਤਕਰੀਬਨ ਸੈਂਤੀ ਅਠੱਤੀ ਸਾਲ ਪਹਿਲਾਂ ਦੇ ਬਣੇ ਮਕਾਨ ਆ ਇਹ ਸਾਰੇ। ਇਹ ਡੇਰਾ ਬਾਈ ਅਮਰ ਸਿੰਘ ਚਮਕੀਲੇ ਦਾ। ਪਹੁੰਚ ਗਏ ਆ ਬਾਈ ਚਮਕੀਲੇ ਦੇ ਡੇਰੇ ਤੇ। ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬੇਸ਼ੱਕ ਇਹ ਜ਼ਮੀਨ ਜਿਹੜੀ ਆ ਬਾਈ ਚਮਕੀਲੇ ਦੀ ਮੌਤ ਤੋਂ ਬਾਅਦ ਵਿਕ ਗਈ ਸੀ, ਪਰ ਅੱਜ ਵੀ ਇਹ ਡੇਰਾ ਬਾਈ ਚਮਕੀਲੇ ਦੇ ਡੇਰੇ ਦੇ ਨਾਂ ਨਾਲ ਹੀ ਜਾਣਿਆ ਜਾਂਦਾ, ਸੱਤੋਵਾਲ ਢੇਰੀ। ਤੇ ਜਵੰਦਾ ਸਾਹਿਬ ਸਾਡੇ ਨਾਲ ਬੈਠੇ ਆ ਇਸ ਡੇਰੇ ਦੇ ਉੱਤੇ, ਕਿਉਂਕਿ ਇਹਨਾਂ ਦੇ ਰਾਹੀਂ ਹੀ ਇਸ ਸਾਰੀ ਜ਼ਮੀਨ ਦੀ ਰਜਿਸਟਰੀ ਹੋਈ ਸੀ, ਜਿੱਦਾਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਆ ਇਹ। ਤੇ ਹੁਣ ਆਪਾਂ ਇਹਨਾਂ ਕੋਲੋਂ ਹੀ ਜਾਣਾਂਗੇ ਕਿ ਕਿਵੇਂ ਬਾਈ ਅਮਰ ਸਿੰਘ ਚਮਕੀਲਾ ਨੇ ਇਹ ਜ਼ਮੀਨ ਖਰੀਦੀ ਸੀਗੀ। ਭਾਜੀ, ਕਿੱਦਾਂ ਬਾਈ ਚਮਕੀਲਾ ਨੇ ਮੰਨ ਲਓ ਇਹ ਜ਼ਮੀਨ ਜਦੋਂ ਖਰੀਦੀ ਸੀ, ਕੀ ਸੀ ਉਦੋਂ ਸਾਰਾ ਪ੍ਰੋਗਰਾਮ ਉਹਨਾਂ ਦਾ?
ਉਦੋਂ ਕਲਾਕਾਰੀ ਕਰਦੇ ਸੀ।
ਠੀਕ ਆ।
ਤੇ ਜ਼ਮੀਨ ਪ੍ਰੋਮ ਕੱਟੇ ਹੁੰਦੇ ਸੀ, ਜ਼ਮੀਨ ਲਈ ਉਹਨੇ ਇੱਥੇ ਕਿੱਲਾ।
ਠੀਕ ਆ।
ਤੇ ਉਹ ਰਜਿਸਟਰੀ ਕਰਾਈ, ਨਾਲ ਨਾਲ ਹੌਲੀ ਹੌਲੀ ਕਿੱਲਾ ਕਿੱਲਾ ਕਰਕੇ ਅੱਠ ਨੌ ਕਿੱਲੇ ਦਸ ਕਿੱਲੇ ਕਰ ਲਏ।
ਠੀਕ ਹੈ, ਸਾਰੀਆਂ ਰਜਿਸਟਰੀਆਂ ਤੁਹਾਡੇ ਰਾਹੀਂ ਹੋਈਆਂ?
ਮੇਰੇ ਰਾਹੀਂ ਹੋਈਆਂ ਇਹ ਸਾਰੀਆਂ।
ਠੀਕ ਹੈ, ਤੇ ਆ ਜਿਹੜਾ ਡੇਰਾ ਬਣਿਆ ਉਸੇ ਸਮੇਂ ਦਾ ਬਣਿਆ ਸਾਰਾ?
ਇਹ ਸਮਾਂ ਉਸੇ ਟਾਈਮ ਦਾ ਹੀ ਬਣਿਆ ਹੋਇਆ ਜੀ।
ਠੀਕ ਹੈ।
ਆਹ ਮੋਟਰ ਵੀ ਉਸੇ ਟਾਈਮ ਦੀ ਹੈ।
ਠੀਕ ਹੈ।
ਇਹ ਡੇਰਾ ਮੈਂ ਲਿਆ ਕੇ ਬਣਵਾਇਆ ਸਾਰਾ, ਸੀਮੈਂਟ ਮੈਂ ਭੇਜਦਾ ਸੀ।
ਠੀਕ ਹੈ, ਇਹ ਫਿਰ ਸਾਰਾ ਉੱਥੋਂ ਹੀ ਭੇਜਦੇ ਸੀ ਸਮਾਨ?
ਹਾਂ ਜੀ ਹਾਂ, ਬਸਤੀ ਚੌਂਕ ਚੋਂ।
ਬਸਤੀ ਚੌਂਕ ਚੋਂ ਭੇਜਦੇ ਸੀ, ਜੋ ਰੇਤਾ, ਬਜਰੀ, ਇੱਟ, ਬੱਟਾ ਸਭ।
ਹਾਂ, ਜੋ ਵੀ ਲੋੜ ਹੁੰਦੀ ਸੀ ਇਹਨਾਂ ਨੂੰ ਉੱਥੋਂ ਮੈਂ ਭੇਜ ਦਿੰਦਾ ਸੀ ਸਾਰਾ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਫਿਰ ਬਾਈ ਚਮਕੀਲਾ ਤਾਂ ਉੱਦਾਂ ਗੇੜਾ ਕੱਢਦੇ ਹੋਣੇ ਆ ਕੇ?
ਉੱਦਾਂ ਆਉਂਦੇ ਹੁੰਦੇ ਸੀ ਵੀ ਆਪਦੀ ਉਹਦੀ ਚੀਜ਼ ਹੈ, ਆਪਦੇ ਗੇੜਾ ਤਾਂ ਮਾਰਦਾ ਹੀ ਹੈ ਬੰਦਾ।
ਹਾਂ, ਬਿਲਕੁਲ।
ਹਾਂਜੀ।
ਪੂਰਾ ਯਕੀਨ ਸੀ ਫਿਰ ਬਾਈ ਚਮਕੀਲੇ ਨੂੰ ਤੁਹਾਡੇ ਤੇ, ਜਿਹੜੀਆਂ ਰਜਿਸਟਰੀਆਂ ਵੀ ਤੁਹਾਡੇ ਰਾਹੀਂ ਹੋਈਆਂ।
ਹੁਣ ਜਿਹੜੇ ਯਕੀਨ ਸੀ ਤਾਂ ਹੀ ਉਹਨੇ ਰਿਸ਼ਤਿਆਂ ਵਾਸਤੇ ਮੈਨੂੰ ਪੈਸੇ ਦੇ ਜਾਂਦਾ ਸੀ, ਤਾਂ ਹੀ ਰਿਸ਼ਤੀਆਂ ਬਣਦੀਆਂ ਸੀ।
ਠੀਕ ਹੈ। ਫਿਰ ਕਚਹਿਰੀ ਜਾ ਕੇ ਰਜਿਸਟਰੀ ਤੁਸੀਂ ਕਰਾਉਂਦੇ ਸੀ
ਮੈਂ ਕਰਾਉਂਦਾ ਸੀ,
ਜਾਂ ਫੋਟੋ ਤੁਹਾਡੀ ਹੁੰਦੀ ਸੀ, ਰਜਿਸਟਰੀ ਤੁਹਾਡੇ ਰਾਹੀਂ ਹੁੰਦੀ ਸੀ?
ਮੇਰੇ ਰਾਹੀਂ ਹੁੰਦੀ, ਸਾਰਾ ਨਾਂ ਚਮਕੀਲੇ ਦਾ ਹੁੰਦਾ ਸੀ।
ਉਸ ਸਮੇਂ ਤਾਂ ਫੋਟੋ ਹੁੰਦੀ ਨਹੀਂ ਸੀ, ਦਸਤਖਤ ਹੀ ਹੁੰਦੇ ਸੀ।
ਹਾਂ, ਨੌ ਹੀ ਹੁੰਦੇ ਸੀ।
ਹਾਂ, ਨੌ ਹੁੰਦੇ ਸੀ, ਦਸਤਖਤ ਹੁੰਦੇ ਸੀ।
ਹਾਂ ਵੀ ਚਮਕੀਲੇ ਦੇ ਨਾਂ ਹੈ।
ਹਾਂ, ਚੜ੍ਹਦੀ ਬਾਈ ਚਮਕੀਲੇ ਦੇ ਨਾਂ ਸੀ, ਹੁੰਦੀ ਤੁਹਾਡੇ ਰਾਹੀਂ ਸੀ।
ਹਾਂਜੀ ਹਾਂਜੀ, ਮੇਰੇ ਨਾਮ।
ਤੁਸੀਂ ਆਉਂਦੇ ਰਹੇ ਫਿਰ ਸਾਰਾ ਜਿਹੜਾ ਬਣੇ ਆ ਮਕਾਨ ਬਣੇ ਆ ਜਾਂ ਮੋਟਰ ਬਣੀ ਆ, ਜੋ ਮਟੀਰੀਅਲ ਲੱਗਾ ਤੁਸੀਂ ਭੇਜਿਆ ਸਾਰਾ?
ਮੈਂ ਹਾਂ ਹਾਂ, ਉਦੋਂ ਮੈਂ ਭੇਜਿਆ ਸੀ ਸਾਰਾ। ਬਹੁਤ ਵਧੀਆ ਮੇਰੇ ਤੇ ਯਕੀਨ ਕਰਦਾ ਸੀ ਬਾਈ, ਤੇ ਮੈਂ ਆ ਕੇ ਕਰਾ ਜਾਂਦਾ ਸੀ।
ਬਹੁਤ ਵਧੀਆ।
ਹਾਂ ਜੀ।
ਸੱਤੋਵਾਲ ਢੇਰੀ,
ਸੱਤੋਵਾਲ ਢੇਰੀ ਪਿੰਡ ਹੈ ਜੀ, ਉਹਨਾਂ ਦੋਵਾਂ ਪਿੰਡਾਂ ਦੇ ਵਿਚਾਲੇ ਜੇ ਇਹ ਦੇ ਵਿਚਾਲੇ ਹੈ ਜੀ, ਚੂੜਵਾਲ ਤੇ ਸੱਤੋਵਾਲ ਢੇਰੀ, ਸੱਤੋਵਾਲ ਦੇ ਵਿਚਾਲੇ ਜੀ।
ਚੂੜਕੇ ਤੇ ਸੱਤੋਵਾਲ ਢੇਰੀ ਦੇ ਵਿਚਕਾਰ ਹੈ। ਚੂੜਵਾਲ ਤੇ ਸੱਤੋਵਾਲ ਢੇਰੀ। ਠੀਕ ਹੈ।
ਢੇਰੀ ਪਿੰਡ ਅੱਡ ਹੈ, ਉਦੋਂ ਅੱਗੇ ਹੈ, ਇਹ ਵਿਚਾਲੇ ਜੇ ਜ਼ਮੀਨ ਹੈ।
ਠੀਕ ਹੈ। ਹੁਣ ਤਾਂ ਇਹ ਜ਼ਮੀਨ ਜਿਹੜੀ ਆ ਬਾਈ ਚਮਕੀਲੇ ਤੋਂ ਬਾਅਦ ਤਾਂ ਇਹ ਵੇਚ ਦਿੱਤੀ ਪਰਿਵਾਰ ਨੇ,
ਸਾਰੀ ਪਰਿਵਾਰ ਨੇ ਵੇਚਤੀ ਜੀ, ਹੋਰ ਜ਼ਿਮੀਂਦਾਰ ਨੇ ਲੈ ਲਈ।
ਤੇ ਅੱਜ ਵੀ ਇਹ ਬਾਈ ਚਮਕੀਲੇ ਦੇ ਡੇਰੇ ਦੇ ਨਾਂ ਨਾਲ ਹੀ ਇਹਨੂੰ ਗਿਣਿਆ ਜਾਂਦਾ।
ਡੇਰਾ ਉਹੀ ਵੱਜਦੀ ਹੈ ਜ਼ਮੀਨ ਚਮਕੀਲੇ ਦੇ ਡੇਰੇ ਦੇ ਨਾਂ ਤੇ।
ਲਓ ਵੀ ਮਿੱਤਰੋ, ਮਨਜੀਤ ਸਿੰਘ ਨਾਲ ਗੱਲਬਾਤ ਕਰ ਰਹੇ ਆ ਬਾਈ ਚਮਕੀਲੇ ਦੇ ਡੇਰੇ ਤੇ, ਕਿਉਂਕਿ ਬਾਈ ਚਮਕੀਲਾ ਤੇ ਅਮਰਜੋਤ ਦੀ ਗੋਦ ਦੇ ਵਿੱਚ ਖੇਡਿਆ ਆ ਇਹ ਜਵਾਨ। ਬਾਕੀ ਗੱਲ ਕਰਾਂਗੇ ਮਨਜੀਤ ਸਿੰਘ ਦੇ ਕੋਲੋਂ ਹੀ, ਪੁੱਛਾਂਗੇ ਕਿ ਕਿਵੇਂ ਕਿਵੇਂ ਦਾ ਸਮਾਂ ਸੀ ਉਹ ਸਾਰਾ। ਬਾਈ, ਜਦੋਂ ਬਾਈ ਚਮਕੀਲੇ ਨੇ ਜ਼ਮੀਨ ਖਰੀਦੀ ਆ, ਉਹਨਾਂ ਦੇ ਹੱਥਾਂ ਦੇ ਵਿੱਚ ਖੇਡੇ ਤੁਸੀਂ?
ਜੀ। ਹਾਂਜੀ ਸਰ, ਅਸੀਂ ਕਹਿੰਦੇ ਹੁੰਦੇ ਸੀਗੇ, ਉਹਦੇ ਉਹ ਛੋਟਾ ਜਿਹਾ ਹੁੰਦਾ ਸੀ, ਉਹਨੇ ਕਹਿਣਾ ਓਏ ਇੱਧਰ ਆ ਜਾਓ, ਤੁਹਾਡੇ ਲਈ ਚੀਜ਼ ਲੈ ਕੇ ਆਇਆ।
ਅੱਛਾ।
ਅਸੀਂ ਕਹਿਣਾ ਮੰਮੀ ਛੱਡ ਦੋ, ਕੀਲਾ ਅੰਕਲ ਆ ਗਿਆ ਆ।
ਅੱਛਾ, ਕੀਲਾ ਅੰਕਲ ਆ ਗਿਆ।
ਨਾ ਆਉਂਦਾ ਸੀ ਕਹਿਣਾ ਹੁੰਦਾ, ਪੂਰਾ ਆਉਂਦਾ ਨਹੀਂ ਹੁੰਦਾ।
ਹਾਂ ਹਾਂ ਹਾਂ,
ਹਾਂਜੀ, ਉਹਨੇ ਕਹਿਣਾ ਲੈ ਵੀ ਰਮਜੋਤ, ਆਪਣੇ ਮੁੰਡੇ ਨੂੰ ਚੀਜ਼ ਰਹਿਣ ਦੇ, ਪਹਿਲਾਂ ਇਹਨਾਂ ਨੂੰ ਆਪਾਂ ਚੀਜ਼ ਦੇ ਕੇ ਜਾਣੀ ਆ, ਕਿਉਂਕਿ ਸਾਡੇ ਨਾਲ ਬਹੁਤ ਪਿਆਰ ਕਰਦੇ ਹੁੰਦੇ ਸੀ ਸ਼ੁਰੂ ਤੋਂ।
ਠੀਕ ਆ,
ਪਹਿਲਾਂ ਗੱਡੀ ਉੱਥੇ ਰੁਕਦੀ ਸੀ, ਇੱਥੇ ਤੱਕ ਰਸਤਾ ਅੱਗੇ ਕੱਚਾ ਹੁੰਦਾ ਸੀ ਥੋੜਾ ਜਿਹਾ।
ਠੀਕ ਆ। ਕੱਚਾ ਹੁੰਦਾ, ਤੁਹਾਡੇ ਘਰ ਦੇ ਕੋਲ ਗੱਡੀ ਰੁਕਦੀ ਸੀ,
ਹਾਂਜੀ ਹਾਂਜੀ, ਗੱਡੀ ਉੱਥੇ ਹੀ ਰੁਕਦੀ ਹੁੰਦੀ, ਗੱਡੀ ਉੱਥੇ ਹੀ ਲੱਗਦੀ ਹੁੰਦੀ ਸੀ।
ਤੁਹਾਨੂੰ ਖਿਲਾਉਣਾ ਚੱਕ ਕੇ।
ਹਾਂਜੀ ਹਾਂਜੀ, ਸਾਡੀ ਖੇਤ ਦੀ ਮੋਟਰ ਤੋਂ ਪਾਣੀ ਲਾਉਣਾ ਉਹਨੇ, ਤੇ ਅਸੀਂ ਵਿੱਚ ਨਹਾਉਂਦੇ ਰਹਿਣਾ, ਉਹਨੇ ਵੀ ਨੱਕੇ ਮੋੜਦੇ ਰਹਿਣਾ, ਵਿੱਚ ਹੀ ਗਾਣੇ ਗਾਉਂਦੇ ਰਹਿਣਾ।
ਠੀਕ ਆ।
ਹਾਂਜੀ, ਅਸੀਂ ਵੀ ਕਹਿਣਾ ਹਾਂਜੀ ਚਲੋ ਜੀ, ਤਾੜੀਆਂ ਮਾਰਦੇ ਮਾਰਦੇ ਡਿੱਗ ਡਿੱਗ ਗਾਉਂਦੇ ਪਿੱਛੇ ਪਿੱਛੇ। ਹਾਂਜੀ ਹਾਂ।
ਠੀਕ ਆ। ਤੇ ਜਦੋਂ ਬਾਈ ਚਮਕੀਲਾ ਇੱਥੇ ਆਉਂਦਾ ਸੀ, ਰੌਣਕਾਂ ਲੱਗਦੀਆਂ ਸੀ?
ਲਿਆ ਜੀ ਪੂਰੀਆਂ ਜੀ, ਹਾਂਜੀ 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 ਜੀ।
ਗਾਣੇ ਗਾਣੇ ਗਾਉਂਦਾ ਸੀ ਬਾਈ ਚਮਕੀਲਾ, ਲੋਕ ਇਕੱਠੇ ਹੁੰਦੇ ਸੀ,
ਇੱਥੇ ਬ- ਮੈਂ ਕਹਿੰਦਾ ਜਦੋਂ ਉਹਨੇ ਆ ਜਾਣਾ ਆ, ਇੱਥੇ ਮਹਿਫਲ ਲੱਗ ਜਾਣੀ ਆ, ਉਹਨੇ ਪਾਣੀ ਲਾਈ ਜਾਣਾ, ਨਾਲੇ ਲੋਕਾਂ ਨੇ ਪਿੱਛੇ ਪਿੱਛੇ ਫਿਰੀ ਜਾਣਾ, ਨਾਲੇ ਅਸੀਂ ਪਿੱਛੇ ਪਿੱਛੇ ਫਿਰੀ ਜਾਣਾ।
ਨਾਲੇ ਗਾਈ ਜਾਣਾ।
ਹਾਂਜੀ ਹਾਂਜੀ। ਮੈਂ ਕਿਹਾ ਜੀ ਗਾ- ਪਾਣੀ ਲਾਉਂਦਾ ਹੀ ਨੱਕੇ ਮੋੜਦਾ, ਜਾਣੀ ਕਿ ਪੂਰਾ, ਜਾਣੀ ਕਿ ਤਰਜ਼ ਪੂਰੀ ਕੱਢਦਾ ਹੁੰਦਾ ਸੀ।
ਕਿਆ ਬਾਤ, ਪੂਰੀ ਤਰਜ਼ ਕੱਢਣੀ।
ਹੂੰ।
ਤੇ ਬ- ਯਾਦਾਂ ਕੁਛ ਯਾਦ ਹੈਗੀਆਂ ਜਦੋਂ ਬਾਈ ਚਮਕੀਲਾ ਚੱਕ ਕੇ ਖੜਾਉਂਦਾ ਸੀ ਜਾਂ ਚੀਜ਼ਾਂ ਲਿਆ ਲਿਆ ਦਿੰਦਾ ਸੀ ਖਾਣ ਪੀਣ ਵਾਲੀਆਂ?
ਹਾਂਜੀ, ਅੱਜ ਵੀ ਉਹਨੇ ਕਹਿਣਾ, ਅਮਰਜੋਤ ਇਹ ਇਹਨੂੰ ਪੁੱਛ ਪਹਿਲਾਂ, ਇਹਨੇ ਕਿਹਦੇ ਨਾਲ ਵਿਆਹ ਕਰਾਉਣਾ? ਮੈਂ ਕਹਿਣਾ ਕੀਲੇ ਦੀ ਵਹੁਟੀ ਨਾਲ।
ਅੱਛਾ, ਤੈਨੂੰ ਪੁੱਛਣਾ। ਕਿਆ ਬਾਤ ਹੈ, ਕਿਆ ਬਾਤ ਹੈ।
ਉਹਨੇ ਬੜਾ ਕਹਿਣਾ ਜੀ। ਹਾਂਜੀ, ਹੋਰ ਬਹੁਤ ਜਾਣੀ ਕਿ ਵਧੀਆ ਸੁਭਾਅ ਦੇ ਸੀਗੇ ਜੀ।
ਤੇ ਜਦੋਂ ਬਾਈ ਚਮਕੀਲਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਉਦੋਂ ਤਾਂ ਉਮਰ ਬਹੁਤ ਘੱਟ ਹੋਣੀ ਤੁਹਾਡੀ, ਬਚਪਨ ਹੀ ਹੋਣਾ।
ਹਾਂਜੀ, ਉਦੋਂ ਆਪਾਂ ਨੂੰ ਇੰਨਾ ਪਤਾ ਨਹੀਂ ਸੀ ਲੱਗਿਆ ਜੀ, ਠੀਕ ਨਹੀਂ?
ਹਾਂ, ਬਚਪਨ ਹੀ ਸੀ।
ਹਾਂਜੀ ਹਾਂਜੀ।
ਤੇ ਹੁਣ ਜਦੋਂ ਜਵਾਨ ਹੋ ਗਏ, ਸਾਰਾ ਕੁਝ ਪਤਾ ਲੱਗ ਗਿਆ, ਤੇ ਜਦੋਂ ਇਦਾਂ ਲੱਗਦਾ ਕਿ ਯਾਰ ਉਹ ਬੰਦਾ ਸਾਡੇ ਕੋਲੋਂ ਚਲੇ ਗਿਆ, ਕਦੀ ਦੁੱਖ ਮਹਿਸੂਸ ਹੁੰਦਾ ਕਿ ਯਾਰ ਬੰਦਾ ਬੜਾ ਵਧੀਆ ਸੀ?
ਹਾਂ, ਹੁਣ ਮਹਿਸੂਸ ਹੁੰਦਾ ਆ ਜੀ। ਹਾਂ, ਹਾਂਜੀ ਹਾਂਜੀ ਹਾਂਜੀ। ਜਦੋਂ ਗਾਣੇ ਸੁਣੀਦੇ ਆ ਨਾ ਜੀ, ਆਲੇ ਆ ਮਾਂ ਹੁੰਦੀ ਆ, ਉਹ ਵਾਲਾ ਸੁਣੀਦਾ ਨਾ ਜੀ, ਆਲੇ ਬਹੁਤ ਜਾਣੀ ਕਿ ਸਾਨੂੰ ਵੀ ਆਉਂਦਾ ਹੁੰਦਾ ਆ ਯਾਰ।
ਹਾਂ
ਉਹਨੇ ਕਹਿਣਾ ਵੀ ਏਦਾਂ ਏਦਾਂ ਤੁਸੀਂ ਆ ਲਓ ਤੇ ਸਾਡੇ ਹੱਥ ਵੀ ਸਾਡੇ ਹੱਥ ਹੁੰਦੇ ਹੁਣ ਨੂੰ ਸਾਡੇ ਵਾਂਗੂ, ਉਹ ਵੀ ਸਾਡੇ ਮਾਂ ਪਿਓ ਵਾਂਗੂ ਸਾਨੂੰ ਓਨਾ ਹੀ ਜਾਣੀ ਕਿ ਵੱਧ ਪਿਆਰ ਦਿੰਦੇ।
ਹਾਂ, ਸਹੀ ਗੱਲ।
ਹਾਂਜੀ
ਤੇ ਜ਼ਮੀਨ ਅੱਜ ਵੀ ਬਾਈ ਚਮਕੀਲੇ ਦੀ ਜ਼ਮੀਨ ਦੇ ਨਾਲ ਨਾਲ ਵੱਜਦੀ ਹੈ?
ਹਾਂਜੀ ਹਾਂਜੀ ਜੀ, ਉਹਦੇ ਨਾਂ ਤੇ ਹੀ ਵੱਜਦੀਆਂ ਜੀ। ਜਿਹੜਾ ਵੀ ਇੱਥੇ ਆਊਗਾ ਉਹਨੇ ਇਹੋ ਪੁੱਛਣਾ, ਕਿਸੇ ਨੇ ਨਹੀਂ ਪੁੱਛਣਾ ਹੋਰ ਕਿਸੇ ਦਾ ਐਡਰੈਸ, ਚਮਕੀਲੇ ਜ਼ਮੀਨ ਕਿੱਥੇ ਆ ਜੀ।
ਅੱਛਾ, ਚਮਕੀਲੇ ਦੀ ਜ਼ਮੀਨ ਕਿੱਥੇ?
ਹਾਂਜੀ, ਜਾਂ ਕੋਈ ਆਇਆ ਕੋਈ ਸੁਨੇਹਾ ਜਾਂ ਕੋਈ ਚਿੱਠੀ ਪੱਤਰ, ਕੋਈ ਬੇਲ ਪੱਤਰ ਦੇਣਾ, ਅਗਲੇ ਕਹਿਣਾ ਚਮਕੀਲੇ ਡੇਰੇ ਫੜਾ ਦਿਓ।
ਅੱਛਾ, ਚਮਕੀਲੇ ਦੇ ਡੇਰੇ ਫੜਾ ਦਿਓ।
ਹਾਂਜੀ।
ਠੀਕ ਆ।
ਹਾਏ।
ਇਹ ਚਮਕੀਲੇ ਦੀ ਜ਼ਮੀਨ ਜਿਹੜੀ ਬੇਸ਼ੱਕ ਗਾਂਹ ਵਿਕ ਗਈ, ਪਰ ਅੱਜ ਵੀ ਡੇਰਾ, ਅੱਜ ਵੀ ਡੇਰਾ ਬਾਈ ਚਮਕੀਲੇ ਦੇ ਨਾਲ।
ਨਾ ਨਾ, ਉੱਥੇ ਹੀ ਚੱਲਦਾ ਜੀ। ਹਾਂਜੀ, ਉੱਥੇ ਹੀ ਚੱਲਦਾ ਜੀ। ਹਾਂਜੀ, ਹੁਣ
ਜੇ ਜੇਕਰ ਕੋਈ ਆਉਂਦਾ ਤਾਂ ਤੁਹਾਡੇ ਕੋਲ ਪਹੁੰਚਦਾ ਸੀ। ਸਾਨੂੰ ਟਰਾਲੀ ਤੇ ਇੱਕ ਸੱਜਣ ਮਿਲਿਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਉਹਨਾਂ ਦੇ ਘਰ ਚਲੇ ਜਾਓ, ਬੰਦੇ ਤੁਹਾਨੂੰ ਨਾਲ ਲੈ ਕੇ ਜਾਣਗੇ ਤੇ ਸਾਰਾ ਦੱਸਣਗੇ ਜਾ ਕੇ, ਤੇ ਬੜੀ ਖੁਸ਼ੀ ਵੀ ਹੋਈ ਸਾਨੂੰ।
ਹਾਂਜੀ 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 ਹਾਂਜੀ। ਸਾਨ ਹਾਂਜੀ, ਸਾਨੂੰ ਤਾਂ ਜੀ ਹਾਲੇ ਇਹ ਵੀ ਹੁੰਦਾ ਸੀ ਨਾ, ਪਹਿਲਾਂ ਹੁੰਦੇ ਸੀਗੇ ਉਹਨਾਂ ਦੇ ਬ੍ਰਦਰ ਹੁੰਦੇ ਸੀਗੇ, ਲਸ਼ਕਰ ਹੋਣੀ ਹੁੰਦੇ ਸੀਗੇ।
ਹਾਂ।
ਹਾਂਜੀ, ਚਲੋ ਬੱਚੇ ਉਹਨਾਂ ਦੇ ਛੋਟੇ ਹੁੰਦੇ ਸੀਗੇ ਉਦੋਂ, ਅਸੀਂ ਜਾਣੀ ਕਿ ਸ਼ਕਲਾਂ ਹੁਣ ਭੁੱਲ ਗਏ ਆ, ਜਾਣੀ ਕਿ ਉਦੋਂ ਗਾਂਹ ਮੇਲ ਹੋਏ ਨਹੀਂਗੇ ਸਾਡੇ।
ਹਾਂ। ਹਾਂ। ਹਾਂ ਹਾਂ।
ਤੇ ਜਾਣੀ ਕਿ ਨਾ ਅੱਜ ਵੀ ਲਸ਼ਕਰ ਹੁੰਦਾ ਸੀ, ਇੱਕ ਮੁੰਡਾ ਹੋਰ ਹੁੰਦਾ ਸੀ ਜੀ। ਹਾਂਜੀ, ਤਾਰੀ ਤਾਰੀ, ਹਾਂਜੀ ਹਾਂਜੀ।
ਤਾਰੀ ਲਸ਼ਕਰ ਦੀ ਡੈਥ ਹੋ ਗਈ, ਤਾਰੀ ਹੈਗਾ।
ਲਸ਼ਕਰ ਤਾਂ ਇੱਕ ਦੋ ਵਾਰੀ ਮਗਰੋਂ ਆ ਗਿਆ ਜੀ, ਤਾਰੀ ਦਾ ਵਿਚਾਰਾ ਇੱਕ ਵਾਰੀ ਆ ਕੇ ਤੇ ਉਹ ਮੁੜ ਕੇ ਚਲੇ ਗਿਆ ਸੀ।
ਠੀਕ ਹੈ।
ਮੁੜ ਕੇ ਸਾਡੇ ਵੀ ਹੁਣ ਜ਼ਿਆਦਾ ਜਾਣੀ ਕਿ ਗੇੜਾ ਨਹੀਂ ਲੱਗਿਆ ਹੈਗਾ ਉਧਰ ਨੂੰ ਜੀ।
ਹਾਂ, ਯਾਦ ਆਉਂਦਾ ਚਮਕੀਲਾ ਕਦੀ?
ਹਾਂਜੀ ਹਾਂਜੀ, ਪੂਰਾ ਜੀ ਪੂਰਾ।
ਕੀ ਬਾਤ। ਮੰਨ ਲਓ ਬਾਈ ਚਮਕੀਲੇ ਦੇ ਛੱਤੀ ਸਾਲ ਬਾਅਦ ਵੀ ਬਾਈ ਚਮਕੀਲੇ ਦੀਆਂ ਯਾਦਾਂ ਇੱਥੇ ਜਿਉਂ ਦੀਆਂ ਤਿਉਂ ਬਰਕਰਾਰ ਆ।
ਹਾਂਜੀ ਹਾਂਜੀ ਹਾਂਜੀ। ਜਦੋਂ ਵੀ ਮੈਂ ਕਹਣਾ ਜੀ, ਅੱਜ ਜਿੱਥੇ ਮਰਜ਼ੀ ਚੱਲ ਜਾਓ ਜੀ, ਅਸੀਂ ਜਿੱਧਰ ਮਰਜ਼ੀ ਚੱਲ ਜਾਈਏ, ਕਿਹੜਾ ਬੱਚਾ ਨਹੀਂ, ਕਿਹੜਾ ਕੋਈ ਨਹੀਂ, ਕਿਹੜਾ ਕੋਈ ਉਹ ਨਹੀਂਗਾ ਵੀ ਜਿਹੜਾ ਨਾ ਉਹਦਾ ਗਾਣਾ ਸੁਣਿਆ ਹੋਵੇ ਤੇ ਨਾ ਸਮਝਿਆ ਹੋਵੇ ਕਿਸੇ ਨੇ।
ਕੀ ਬਾਤ, ਕੀ ਬਾਤ।
ਅਗਲਾ।
ਬੜਾ ਵੀ ਮਿੱਤਰਾ ਆਨੰਦ ਆਇਆ ਤੁਹਾਡੇ ਨਾਲ ਗੱਲ ਕਰਕੇ, ਤੇ ਤੁਸੀਂ ਜਿੱਥੇ ਬਾਈ ਚਮਕੀਲੇ ਦੇ ਡੇਰੇ ਬਾਰੇ ਸਾਂਝ ਪਾਈ ਤੇ ਤੁਹਾਡੇ ਸੁਭਾਅ ਨੇ ਵੀ ਬੜਾ ਆਨੰਦ ਦਿੱਤਾ ਸਾਨੂੰ, ਕਿਉਂਕਿ ਬੜੀਆਂ ਖੁੱਲ੍ਹ ਕੇ ਤੇ ਸੁਚੱਜੇ ਢੰਗ ਦੇ ਨਾਲ ਵਿਚਾਰਾਂ ਹੋਈਆਂ। ਬੇਸ਼ੱਕ ਬਚਪਨ ਹੀ ਸੀ ਉਦੋਂ ਤੁਹਾਡਾ, ਪਰ ਉਹ ਗੱਲਾਂ ਅੱਜ ਵੀ ਯਾਦ ਆ ਕਿ ਕਿੱਦਾਂ ਕਿੱਦਾਂ ਬਾਈ ਚਮਕੀਲੇ ਦਾ ਆਨੰਦ ਲੈਂਦੇ ਸੀ।
ਅੱਜ ਵੀ ਜੀ ਬਹੁਤ ਬਹੁਤ, ਹਾਂਜੀ ਹਾਂਜੀ, ਅੱਜ ਵੀ ਕਿਸੇ ਕੋਲੇ ਜਾਣੀ ਕਿ ਅਸੀਂ ਕਹਿੰਦੇ ਆ ਨਾ, ਜੇ ਕੋਈ ਸਾਡੇ ਕੋਲੇ ਗੱਲ ਕਰਦਾ ਯਾਰ ਉਹ ਚਮਕੀਲਾ ਯਾਰ ਕਲਾਕਾਰ ਹੁੰਦਾ ਸੀ, ਉਹਨੂੰ ਕਹੀਦਾ ਯਾਰ ਉਹ ਅਸੀਂ ਅਸੀਂ ਉਹਦੇ ਹੱਥਾਂ 'ਚ ਖੇਡੀਦਾ ਆ। ਅਗਲਾ ਕਹਿੰਦਾ ਯਾਰ ਤੁਸੀਂ ਮਜ਼ਾਕ ਕਰਦੇ ਹੋ। ਮੈਂ ਕਿਹਾ ਤੁਹਾਨੂੰ ਬਾਈ ਪਿੰਡ ਆ ਕੇ ਜਾਂ ਪੁਰਾਣੇ ਸਮੇਂ ਤੁਸੀਂ ਇੱਕ ਵਾਰੀ ਝਾਕ ਕੇ ਦੇਖਿਓ, ਫੇਰ ਪਤਾ ਲੱਗਦਾ ਆ।
ਹਾਂ, ਕਿਆ ਬਾਤ, ਕਿਆ ਬਾਤ, ਕਿਆ ਬਾਤ।
ਹਾਂਜੀ,
ਲੈ ਵੀ ਮਿੱਤਰਾ, ਬੜਾ ਤੇਰਾ ਧੰਨਵਾਦ, ਜਿਉਂਦਾ ਵਸਦਾ ਰਹੇ।
ਚਲੋ।
ਸੱਤੋਵਾਲ ਢੇਰੀ ਬਾਈ ਅਮਰ ਸਿੰਘ ਚਮਕੀਲੇ ਦੇ ਡੇਰੇ ਦੇ ਉੱਤੇ ਬਾਈ ਚਮਕੀਲੇ ਦੀਆਂ ਯਾਦਾਂ ਨੂੰ ਤੁਹਾਡੇ ਨਾਲ ਸਾਂਝੀਆਂ ਕੀਤਾ ਤੇ ਦਿਖਾਇਆ ਤੁਹਾਨੂੰ ਕਿ ਕਿਵੇਂ ਇੱਕ ਛੋਟੇ ਜਿਹੇ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਬਾਈ ਅਮਰ ਸਿੰਘ ਚਮਕੀਲੇ ਨੇ ਆਸਮਾਨ ਦੀਆਂ ਬੁਲੰਦੀਆਂ ਨੂੰ ਸਰ ਕੀਤਾ ਤੇ ਇਸ ਸੱਤੋਵਾਲ ਢੇਰੀ ਦੇ ਵਿੱਚ ਤਕਰੀਬਨ ਦਸ ਕਿੱਲੇ ਜ਼ਮੀਨ ਬਾਈ ਅਮਰ ਸਿੰਘ ਚਮਕੀਲੇ ਨੇ ਉਸ ਸਮੇਂ ਦੇ ਅੰਦਰ ਖਰੀਦੀ। ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਕਿਉਂਕਿ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ ਚਮਕੀਲੇ ਨੂੰ ਫਿਲੌਰ ਲਾਗਲੇ ਪਿੰਡ ਮਹਿਸਮਪੁਰ ਵਿਖੇ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਪਰ ਉਸ ਫਨਕਾਰ ਦੀਆਂ ਯਾਦਾਂ ਅੱਜ ਵੀ ਇਸ ਡੇਰੇ ਦੇ ਵਿੱਚ ਮੌਜੂਦ ਆ, ਕਿਉਂਕਿ ਜਦੋਂ ਵੀ ਕੋਈ ਬਾਈ ਚਮਕੀਲੇ ਦਾ ਆਸ਼ਿਕ ਜਾਂ ਉਸ ਨੂੰ ਪਿਆਰ ਕਰਨ ਵਾਲਾ ਇਸ ਜਗ੍ਹਾ ਤੇ ਪਹੁੰਚਦਾ ਆ ਤਾਂ ਬਾਈ ਚਮਕੀਲੇ ਦਾ ਨਾਂ ਲੈ ਕੇ ਇਸ ਜਗ੍ਹਾ ਤੇ ਪਹੁੰਚਿਆ ਜਾਂਦਾ। ਤੇ ਬਹੁਤ ਇਸ ਗੱਲ ਦੀ ਖੁਸ਼ੀ ਵੀ ਮਹਿਸੂਸ ਹੁੰਦੀ ਆ ਕਿ ਜਿਹੜੇ ਘਰ ਜਾਂ ਪਰਿਵਾਰ ਇਸ ਦੇ ਨੇੜੇ ਤੇੜੇ ਰਹਿ ਰਹੇ ਆ, ਉਹ ਵੀ ਬੜਾ ਸਤਿਕਾਰ ਦਿੰਦੇ ਆ। ਜਿਹੜੇ ਇੱਥੇ ਬਸ਼ਿੰਦੇ ਜਾਂ ਆਸ਼ਿਕ ਬਾਈ ਚਮਕੀਲੇ ਦੇ ਪਹੁੰਚਦੇ ਆ, ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਜ਼ਮੀਨ ਦਿਖਾਉਂਦੇ ਆ, ਉਹਨਾਂ ਨੂੰ ਚਾਹ ਪਾਣੀ ਪ੍ਰਸ਼ਾਦਾ ਪੁੱਛਦੇ ਆ। ਐਡਾ ਸਤਿਕਾਰ ਬਾਈ ਚਮਕੀਲੇ ਦੀ ਮੌਤ ਦੇ ਛੱਤੀ ਸਾਲ ਬਾਅਦ ਵੀ ਉਹਨਾਂ ਦੇ ਚਾਹਣ ਵਾਲਿਆਂ ਦੇ ਮਨਾਂ ਦੇ ਅੰਦਰ ਆ। ਸੋ ਮਿੱਤਰੋ, ਹੁਣ ਆਪਾਂ ਇਜਾਜ਼ਤ ਲੈਂਦੇ ਆ ਤੁਹਾਡੇ ਕੋਲੋਂ। ਸਾਰੀ ਜ਼ਮੀਨ ਦਿਖਾਈ ਤੁਹਾਨੂੰ ਬਾਈ ਚਮਕੀਲੇ ਦੀ, ਡੇਰਾ ਦਿਖਾਇਆ ਤੁਹਾਨੂੰ ਬਾਈ ਚਮਕੀਲੇ ਦਾ, ਯਾਦਾਂ ਤਾਜ਼ੀਆਂ ਕੀਤੀਆਂ ਬਾਈ ਚਮਕੀਲੇ ਦੀਆਂ, ਤੇ ਹੁਣ ਇਜਾਜ਼ਤ ਲੈਂਦੇ ਤੁਹਾਡੇ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਮਿੱਤਰੋ।